ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਨਜ਼ਰਬੰਦ sukhpal singh khaira ਨੂੰ ਮਿਲਣ ਦੇ ਲਈ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਸੁਖਜਿੰਦਰ ਰੰਧਾਵਾ ਪਹੁੰਚੇ। ਇਸ ਤੋਂ ਪਹਿਲਾਂ sukhpal singh khaira ਦੇ ਪੁੱਤਰ ਮਹਿਤਾਬ ਖਹਿਰਾ ਵੀ ਮਿਲਣ ਦੇ ਲਈ ਪਹੁੰਚੇ। ਐਸੇ ਦੌਰਾਨ ਸੁਖਜਿੰਦਰ ਰੰਧਾਵਾ ਦੇ ਵੱਲੋਂ ਕਿਹਾ ਗਿਆ ਕਿ ਆਪ ਪਾਰਟੀ ਬਦਲਾਖੋਰੀ ਦੀ ਨੀਤੀ ਅਪਣਾ ਰਹੀ ਹੈ। ਰੰਧਾਵਾ ਨੇ ਕਿਹਾ, ਪੰਜਾਬ ਦੇ ਵਿੱਚ ਆਪ ਪਾਰਟੀ ਦਾ ਕੋਈ ਗੱਠਜੋੜ ਨਹੀਂ ਆ, ਕਾਂਗਰਸ ਪਾਰਟੀ ਵਿਰੋਧੀ ਧਿਰ ਆ, ਅਸੀਂ ਲੋਕਾਂ ਨੂੰ ਕੀ ਜਵਾਬ ਦੇਵਾਂਗੇ। ਸੁਖਜਿੰਦਰ ਰੰਧਾਵਾ ਨੂੰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣ ਦੇ ਲਈ ਭਗਵੰਤ ਮਾਨ ਦੇ ਵੱਲੋਂ ਦਿੱਤੇ ਗਏ ਬਿਆਨ ਤੇ ਜਵਾਬ ਦੇ ਵਿੱਚ ਪੁੱਛਿਆ ਗਿਆ ਤਾਂ ਰੰਧਾਵਾ ਨੇ ਕਿਹਾ ਕਿ ਭਗਵੰਤ ਸਿੰਘ ਮਾਨ ਤੋਂ ਕੋਈ ਵੱਡਾ ਗੁਰਸਿੱਖ ਹੈ ਪੰਜਾਬ ਦੇ ਵਿੱਚ ਨਹੀਂ।
ਦੇਖੋ, ਸਾਡੇ ਅੱਜ ਤੋਂ ਨਹੀਂ, ਮੇਰਾ ਤੇ ਬਹੁਤ ਪੁਰਾਣਾ ਇਸ ਪਰਿਵਾਰ ਦੇ ਨਾਲ ਪਿਆਰ ਹੈ।
ਥੱਲੇ ਕਰ ਲਓ।
ਪਹਿਲਾਂ ਵੀ ਕਾਂਗਰਸ 'ਚ ਰਹੇ, ਹੁਣ ਵੀ ਜਾਂ ਜਦੋਂ ਆਮ ਆਦਮੀ ਪਾਰਟੀ 'ਚ ਹੀ ਸੀਗੇ।
ਠੀਕ ਹੈ। ਥੱਲੇ
ਇਹ ਵੈਂਡੇਟਾ ਪੋਲਿਟਿਕਸ ਹੈ ਜਿਹੜੀ sukhpal khaira ਤੋਂ ਹੋਇਆ। ਦੋ ਹਜ਼ਾਰ ਪੰਦਰਾਂ 'ਚ ਇਹ ਕੇਸ ਰਜਿਸਟਰ ਹੁੰਦਾ, ਦੋ ਹਜ਼ਾਰ ਸਤਾਰਾਂ 'ਚ ਆਮ ਆਦਮੀ ਪਾਰਟੀ ਜੋ ਕੇਜਰੀਵਾਲ ਸਾਹਿਬ ਕਹਿ ਕੇ ਗਏ ਨੇ ਕੱਲ੍ਹ ਕਿ ਡਰੱਗ ਦੇ ਵਿੱਚ ਬਹੁਤ ਵੱਡਾ ਨਾਂ ਸੀ, ਦੋ ਹਜ਼ਾਰ ਸਤਾਰਾਂ 'ਚ ਟਿਕਟ ਦਿੱਤੀ ਜਾਂਦੀ ਹੈ, ਦੋ ਹਜ਼ਾਰ ਅਠਾਰਾਂ 'ਚ ਇਹਨੂੰ ਉਸਦਾ ਲੀਡਰ ਆਫ ਆਪੋਜੀਸ਼ਨ ਬਣਾਇਆ ਜਾਂਦਾ ਆਮ ਆਦਮੀ ਪਾਰਟੀ ਤੋਂ।
ਉਹ ਇੱਧਰ ਆ ਜਾਂਦਾ, ਥੋੜਾ ਮੋਬਾਈਲ
ਜਿਹੜੇ ਬੰਦੇ ਤੇ ਪੰਦਰਾਂ 'ਚ ਕੇਸ ਬਣਿਆ ਡਰੱਗ ਦਾ, ਤੇ ਉਹਦੇ ਬਾਅਦ ਆਮ ਆਦਮੀ ਪਾਰਟੀ ਉਸ ਬੰਦੇ ਨੂੰ ਆਪਣਾ ਨੰਬਰ ਵਨ ਲੀਡਰ ਬਣਾ ਕੇ ਰੱਖਦੀ ਹੈ, ਤੇ ਅੱਜ ਉਹਦੇ ਤੇ ਇਹੋ ਜਿਹੀਆਂ ਗੱਲਾਂ ਕਰਨੀਆਂ, ਮੇਰਾ ਖਿਆਲ ਹੈ ਕਿ ਇਹ ਕੋਈ ਪੋਲੀਟੀਕਲੀ ਕੋਈ ਠੀਕ ਨਹੀਂ।
ਇੱਧਰ ਆ ਜਾਓ, ਇੱਧਰ ਇੱਧਰ ਨਾ ਆ ਜਾਓ, ਥੋੜਾ ਡਾਊਨ
ਉਹਦੇ 'ਚ ਭਗਵੰਤ ਮਾਨ ਸੁਖਪਾਲ ਖਹਿਰੇ ਨੇ ਜਦੋਂ ਦੁਬਾਰਾ ਜਦੋਂ ਹੋਇਆ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ, ਤੁਹਾਨੂੰ ਸਾਰਿਆਂ ਨੂੰ ਪਤਾ, ਜਿਸ ਵੇਲੇ ਉਦੋਂ ਵੀ ਬਣਿਆ, ਉਦੋਂ ਭਗਵੰਤ ਸਿੰਘ ਮਾਨ ਪੰਜਾਬ ਭਵਨ 'ਚ ਨਾਲ ਬੈਠਾ ਕਿ ਇਹਦੇ ਤੇ ਪੋਲੀਟੀਕਲ ਵੈਂਡੇਟਾ ਹੋ ਰਿਹਾ, ਇਹ ਗਲਤ ਆ, ਸਾਡੇ ਬੰਦੇ ਦੇ ਉੱਤੇ ਕੋਈ ਡਰੱਗ ਦਾ ਕੇਸ ਨਹੀਂ।
ਥੋੜਾ ਥੱਲੇ ਕਰ ਦਿਓ। ਸਰ, ਥੋੜਾ ਜਿਹਾ ਇੱਧਰ।
ਤੇ ਉਸ ਵੇਲੇ ਠੀਕ ਸੀ ਕਿ ਜਾਂ ਹੁਣ ਠੀਕ ਆ? ਇਹ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਿਹੜਾ ਬੰਦੇ ਦੇ ਉੱਤੇ ਪੈਂਦੀਆਂ ਉਹ ਤੇ ਸਹਿ ਲੈਂਦਾ।
ਪਰ ਕੇਜਰੀਵਾਲ ਸਾਹਿਬ ਪੰਜਾਬ ਪਹੁੰਚੇ ਜੀ, ਉਹਨਾਂ ਨੇ ਕਿਹਾ, ਕਹਿੰਦੇ ਵੀ ਵੱਡੇ ਤਸਕਰ ਫੜਨੇ ਨੇ, ਅਸੀਂ ਫੜੇ ਨੇ, ਇੱਥੋਂ ਤੱਕ
ਇੱਕ ਮਿੰਟ, ਇੱਕ ਮਿੰਟ।
ਨਹੀਂ, ਇਹਨੂੰ ਪੁੱਛੋ ਕਿ ਇੱਕ ਪਹਿਲਾਂ ਇਹਨੇ ਮਾਫੀ ਵੀ ਮੰਗੀ ਹੈ ਕੇਜਰੀਵਾਲ ਨੇ, ਉਹਦਾ ਵੀ ਤੇ ਦੱਸ ਦੇ, ਕੋਰਟ 'ਚ ਮਾਫੀ ਮੰਗੀ, ਜਿਹੜੀ ਡੈਫਾਮੇਸ਼ਨ ਹੋਈ ਉਹਦੇ 'ਚ ਕੋਰਟ 'ਚ ਮਾਫੀ ਮੰਗੀ, ਉਹਦੇ ਬਾਰੇ ਵੀ ਜਵਾਬ ਦੇ ਦੇਣ।
ਇਸ਼ਾਰਾ ਕਰ।
ਤੇ ਜਿਹੜੇ ਤਸਕਰ ਫੜੇ ਨੇ, ਮੈਂ ਇਹੀ ਤੇ ਤੁਹਾਨੂੰ ਪਹਿਲਾਂ ਇਹ ਕਿਹਾ, ਤੁਹਾਡੇ ਸਵਾਲ ਤੋਂ ਪਹਿਲਾਂ ਮੈਂ ਕਹਿਤਾ ਕਿ ਦੋ ਹਜ਼ਾਰ ਅਠਾਰਾਂ 'ਚ ਤੇ ਇਸੇ ਹੀ ਬੰਦੇ ਨੂੰ, ਤਸਕਰ ਨੂੰ ਆਪਣਾ ਲੀਡਰ ਆਫ ਆਪੋਜੀਸ਼ਨ ਬਣਾਉਂਦੇ ਨੇ, ਜਿਹਨੇ ਸਾਰੀ ਪਾਰਟੀ ਲੈ ਕੇ ਚੱਲਣਾ, ਉਸੇ ਬੰਦੇ ਨੂੰ ਟਿਕਟ ਦਿੰਦੇ ਨੇ, ਉਸੇ ਬੰਦੇ ਨੂੰ ਹਰ ਚੀਜ਼ ਦਿੱਤੀ ਜਾਂਦੀ ਆ। ਤੇ ਅੱਜ ਇਹ ਗੱਲ ਕਰਨੀ, ਮੇਰਾ ਖਿਆਲ ਕਿ ਡਿਊ ਜਿਹੜਾ ਇਹਨਾਂ ਦਾ ਫੇਸ ਹੈ ਉਹ ਲੋਕਾਂ ਦੇ ਸਾਹਮਣੇ ਆ ਗਿਆ। ਇਹਨਾਂ ਨੇ ਜਿਹੜਾ ਕਿਹਾ ਕਿ ਬਦਲਾਵ ਲੈ ਕੇ ਆਵਾਂਗੇ, ਬਦਲਾਵ ਨਹੀਂ ਬਦਲਾ ਲੈਂਦੇ ਨੇ। ਇਹ ਚੀਜ਼
ਕੀ ਕੀ ਪਤਾ।
ਇਹ ਦੁਬਾਰਾ ਕਿਉਂ ਇਸ ਤਰ੍ਹਾਂ ਦੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ, ਇਹਦੇ ਪਿੱਛੇ ਕੀ?
ਇਹ ਮੇਰੇ ਨਾਲੋਂ ਬੈਟਰ ਤੁਹਾਨੂੰ ਦੋਵੇਂ ਦੇ ਸਕਦੇ ਨੇ, ਜਿਹੜੇ ਇੱਕ ਸੁਪਰੀਮੋ ਸਾਹਿਬ ਤੇ ਇੱਕ ਭਗਵੰਤ ਮਾਨ, ਤੁਹਾਨੂੰ ਮੇਰੇ ਨਾਲੋਂ ਚੰਗਾ ਜਵਾਬ ਦੇ ਸਕਦੇ ਨੇ। ਅੱਜ ਤੁਸੀਂ ਜੇ ਦੇਖਦੇ ਹੋ, ਮੈਂ ਉਸ ਟਾਈਮ ਮੈਂ ਵੀ ਮੰਤਰੀ ਸੀਗਾ, ਜਿਸ ਵੇਲੇ ਵਿਧਾਨ ਸਭਾ 'ਚ ਰੌਲਾ ਪਿਆ ਤੇ ਸਭ ਤੋਂ ਵੱਧ ਜੇ ਕੋਈ ਰੌਲਾ ਪਾਉਣ ਵਾਲਾ ਸੀ ਉਹਦੇ 'ਚ ਹਰਪਾਲ ਚੀਮਾ ਸੀ, ਕੁਲਤਾਰ ਸੰਧਵਾਂ ਸੀ, ਅਮਨ ਅਰੋੜਾ ਸੀ, ਜਿਨ੍ਹਾਂ ਨੇ ਇਹਦੇ ਨਾਲ ਖਲੋ ਕੇ ਰੌਲੀ ਪਾਈ ਔਰ ਕਾਂਗਰਸ ਦੇ, ਸਾਨੂੰ ਐਡਜਰਨ ਕਰਨਾ ਪਿਆ ਹਾਊਸ ਔਰ ਦੋ ਦਿਨ ਹੁੰਦਾ ਰਿਹਾ ਐਡਜਰਨ ਹਾਊਸ ਹੁੰਦਾ ਰਿਹਾ। ਤੇ ਅੱਜ ਉਹੀ ਪਾਰਟੀ ਕਹਿੰਦੀ ਹੈ ਕਿ ਅਸੀਂ ਬਦਲਾਅ ਲੈ ਕੇ ਆਏ ਸੀ। ਮੇਰੇ ਖਿਆਲ ਕਿ ਲੋਕਾਂ ਨੇ ਜਵਾਬ ਇਹਨਾਂ ਕੋਲ ਲੈਣੇ ਨੇ। ਇਹ ਬੁਖਲਾ ਗਏ ਨੇ ਔਰ ਜੋ ਇਹਨਾਂ ਨੇ ਕੀਤਾ ਉਹ ਗਲਤ ਹੈ।
Sukhpal Khaira ਦੀ ਗ੍ਰਿਫਤਾਰੀ ਤੇ ਸਾਰੀ ਰਾਜਨੀਤਿਕ ਪਾਰਟੀਆਂ ਨੇ ਨਿਖੇਧੀ ਕੀਤੀ ਹੈ, ਇੱਕ ਤਰ੍ਹਾਂ ਦੀ ਇਕਜੁੱਟਤਾ ਦਿਖਾਈ ਹੈ ਵੀ ਕਿਸ ਤਰ੍ਹਾਂ ਬਦਲਾਖੋਰੀ ਦੀ ਰਾਜਨੀਤੀ ਪੰਜਾਬ ਵਿੱਚ ਹੋ ਰਹੀ ਹੈ। ਕੀ ਕਹੋਗੇ ਕਿਸ ਤਰ੍ਹਾਂ ਬਾਕੀ ਪੋਲੀਟੀਕਲ ਪਾਰਟੀਆਂ ਨੂੰ?
ਮੈਂ ਇੱਕ ਹੋਰ ਚੀਜ਼ ਦੱਸਣੀ ਚਾਹੁੰਦਾ ਕਿ ਜਿਹੜੇ ਤੁਸੀਂ ਬਦਲਾਖੋਰੀ ਦੀ ਹਰ ਪਾਰਟੀ ਔਰ ਹਰ ਬੰਦੇ ਨੇ ਨਾਲ ਖਲੋ ਕੇ ਇਹ ਗੱਲ ਕੀਤੀ ਹੈ ਔਰ ਇਹ ਸਾਰਿਆਂ ਨੂੰ ਖੜੇ ਹੋਣਾ ਪਏਗਾ। ਤੇ ਨਾਲ ਹੀ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਕਿ ਇੱਕ ਦੋ ਹਜ਼ਾਰ ਪੰਦਰਾਂ 'ਚ ਵੀ ਤੇ ਕੋਈ ਉੱਥੇ ਕੇਸ ਹੋਇਆ ਸੀ ਜਾਂ ਪਹਿਲਾਂ ਦੀ ਗੱਲ ਹੈ, ਹੁਣ ਉਸ ਬੰਦੇ ਨੂੰ ਉਹ ਇਹ sukhpal Khaira ਨੂੰ ਉਹਦੇ 'ਚ ਇੱਕ ਹੋਰ ਤੁਹਾਡੇ ਸਾਹਮਣੇ ਨਵੀਂ ਚੀਜ਼ ਆਏਗੀ, ਇੱਕ ਹੋਰ ਕੇਸ ਦੇ ਵਿੱਚ ਵੀ ਇਨਵੋਲਵ ਕਰਨਗੇ, ਜੋ ਕਿ ਸਰਾਸਰ ਗਲਤ ਹੈ।
ਥੱਲੇ ਕਰ ਲੈ ਬਾਈ ਯਾਰ, ਦੋ ਤਿੰਨ ਵਾਰੀ ਕਹਿ ਤਾ। ਕਮਾਲ ਦੀ ਗੱਲ ਹੈ। ਠੀਕ ਆ। ਹੁਣ ਆਪਣੀ ਪਲੇਨ ਕਰ ਰਹੇ ਸਾਡੇ ਤੋਂ। ਉਹ ਉੱਧਰ ਜਾ ਰਿਹਾ।
ਬੰਦਾ ਜੇਲ੍ਹ 'ਚ, ਉਹਦਾ ਹੁਣ ਟ੍ਰਾਂਜ਼ਿਟ ਰਿਮਾਂਡ ਲੈਣਗੇ, ਉਹਨੂੰ ਕਹਿਣਗੇ ਕਿ ਹੁਣ ਡੰਡੇ ਨਾਲ ਕਿ ਤੂੰ ਇਹਦਾ ਨਾਂ ਲੈ ਤੇ ਉਹਦਾ ਵੀ ਨਾਂ ਤੁਹਾਡੇ ਸਾਹਮਣੇ ਤੁਸੀਂ ਦੋਵਾਂ ਦਿਨਾਂ ਕਹੋਗੇ ਕਿ ਇੱਕ ਹੋਰ ਇਹਦੇ ਤੇ ਪਰਚਾ ਜਿਹੜਾ ਦਿੱਤਾ। ਇਸ ਕਰਕੇ ਇਹ ਜਿਹੜੀਆਂ ਹੱਥ ਨਾਲ ਗੰਢਾਂ ਦੇ ਰਹੀਆਂ ਨੇ, ਦੇ ਰਹੇ ਨੇ, ਇਹਨਾਂ ਨੂੰ ਮੂੰਹ ਨਾਲ ਵੀ ਨਹੀਂ ਖੁੱਲਣੀਆਂ।
ਰੰਧਾਵਾ ਸਾਹਿਬ, ਜਿਹੜੀ ਹੁਣ ਇਹ ਗ੍ਰਿਫਤਾਰੀਆਂ ਹੋ ਰਹੀਆਂ ਨੇ ਵੱਡੇ ਲੀਡਰਾਂ ਦੇ, ਇੱਕ ਪਾਸੇ ਤੁਹਾਡਾ ਹਾਈ ਕਮਾਨ ਆ ਜਿਹੜਾ ਉਹ ਸਮਝੌਤੇ ਕਰ ਰਹੇ ਇਹਨਾਂ ਨਾਲ।
ਸਾਡੇ ਮੇਰੀ ਗੱਲ ਸੁਣੋ, ਜਿਵੇਂ ਪਹਿਲਾਂ ਸੀ ਨਾ ਜਦੋਂ ਆਰਡੀਨੈਂਸ ਦੀ ਗੱਲ ਜਦੋਂ ਆਰਡੀਨੈਂਸ ਦੀ ਗੱਲ ਆਉਣੀ ਸੀ,
ਇੱਧਰ ਲਓ, ਇੱਧਰ ਦੇਖੋ।
ਜੀ।
ਉਦੋਂ ਤੁਸੀਂ ਵੇਖਿਆ ਹੋਣਾ ਕਿ ਉਸ ਵੇਲੇ ਇਹਨਾਂ ਨੇ ਕਿਹਾ ਸੀ ਕਿ ਕਾਂਗਰਸ ਪਾਰਟੀ ਜਿਹੜੀ ਨਹੀਂ ਇਹਨਾਂ ਨੂੰ ਬੁਲਾ ਰਹੀ। ਅੱਜ ਅੱਜ ਤੱਕ ਸਾਡਾ ਪ੍ਰੈਜ਼ੀਡੈਂਟ, ਜਿਹੜੇ ਕਾਂਗਰਸ ਪ੍ਰੈਜ਼ੀਡੈਂਟ ਨੇ ਖੜਗੇ ਜੀ ਔਰ ਕੇ ਸੀ ਵੇਣੂਗੋਪਾਲ ਜਿਹੜੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ, ਉਹਨਾਂ ਦੀ ਅੱਜ ਤੱਕ ਮੀਟਿੰਗ ਤੇ ਨਹੀਂ ਹੋਈ ਇਹਨਾਂ ਦੇ ਨਾਲ ਕਦੀ ਵੀ।
ਨਾ ਇੱਧਰ
ਤੁਸੀਂ ਦੇਖਿਆ ਹੋਣਾ, ਜੇ ਹੋਈ ਹੈ ਤਾਂ ਸਾਰੀਆਂ ਜੁਆਇੰਟ ਪਾਰਟੀਆਂ ਦੀ ਮੀਟਿੰਗ ਹੋਈ ਹੈ। ਉਦੋਂ ਇਹਨਾਂ ਨੇ ਉਦੋਂ ਵੀ ਇਹਨਾਂ ਨੇ ਜੋ ਤੁਸੀਂ ਗੱਲ ਕੀ ਆ, ਉਹਨਾਂ ਮੰਗ ਰੱਖੀ ਸੀ ਕਿ ਸਾਡੀ ਜਿਹੜੀ ਚੀਜ਼ ਆ ਉਹਨੂੰ ਲਿਆਂਦਾ ਜਾਵੇ ਆਰਡੀਨੈਂਸ। ਤੇ ਸਾਡਾ ਤਾਂ ਪਹਿਲਾਂ ਹੀ ਪ੍ਰੋਗਰਾਮ ਸੀ ਕਿ ਜੋ ਬੀਜੇਪੀ ਲੈ ਕੇ ਆਵੇਗੀ ਆਰਡੀਨੈਂਸ ਤਾਂ ਜਿਹੜੀ ਸਟੇਟ ਆਟੋਨਮੀ ਤੇ ਕੋਈ ਗੱਲ ਕਰਦੇ ਆ, ਉਹਦੇ ਅਗੇਂਸਟ ਅਸੀਂ ਖੜੇ ਹੋਵਾਂਗੇ। ਪਰ ਇਹੋ ਹੀ ਆਮ ਆਦਮੀ ਪਾਰਟੀ ਜਿਸ ਦਿਨ ਤਿੰਨ ਸੌ ਸੱਤਰ ਦੀ ਧਾਰਾ ਆਈ ਸੀ, ਇਹ ਬੀਜੇਪੀ ਦੇ ਨਾਲ ਖੜੀ ਹੋ ਕੇ ਉਹਨੂੰ ਸਪੋਰਟ ਕੀਤਾ ਸੀ। ਇਸ ਕਰਕੇ ਇੱਕ ਚੀਜ਼ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਪੰਜਾਬ ਦੀ ਕਾਂਗਰਸ ਇੱਕ ਮੇਨ ਆਪੋਜੀਸ਼ਨ ਪਾਰਟੀ ਹੈ ਪੰਜਾਬ ਦੇ ਵਿੱਚ, ਤੇ ਅਸੀਂ ਰੂਲਿੰਗ ਪਾਰਟੀ ਨਾਲ, ਤੁਸੀਂ ਮੈਨੂੰ ਜਵਾਬ ਦੇ ਦਿਓ ਉਹਦੇ ਬਾਅਦ ਚ ਮੈਂ ਹੀ ਹੁਣ ਤੁਹਾਨੂੰ ਕੁਐਸਚਨ ਕਰ ਦੇਣ ਲੱਗਾ ਕਿ ਇੱਕ main opposition party ruling party ਨਾਲ ਅਲਾਈਅੰਸ ਕਰਕੇ ਕੀ ਅਸੀਂ ਆਪਣਾ ਵਜੂਦ ਖਤਮ ਕਰਾਂਗੇ? ਕੀ ਅਸੀਂ ਕਿਸੇ ਦੂਸਰੀ ਪਾਰਟੀ ਨੂੰ ਆਪਣੀ ਸਪੇਸ ਦੇਵਾਂਗੇ? ਇਹ ਬਿਲਕੁਲ ਨਹੀਂ ਹੋਏਗਾ ਤੇ ਨਾ ਹੀ ਸਾਡਾ ਵਰਕਰ ਜਿਹੜਾ ਗਰਾਊਂਡ ਲੈਵਲ ਤੇ ਉਹ ਵੀ ਨਹੀਂ।
ਹਾਈ ਕਮਾਨ ਨੂੰ ਕੀ ਜਵਾਬ ਦੋਗੇ?
ਨਵਜੋਤ, ਇੱਕ ਮਿੰਟ, ਇੱਕ ਮਿੰਟ ਖੜ ਜਾ ਯਾਰ।
ਹਾਈ ਕਮਾਨ ਨੂੰ ਕੀ ਜਵਾਬ ਦੋਗੇ ਸਰ ਇਸ ਟੌਪਿਕ ਦੇ ਉੱਪਰ? ਹਾਈ ਕਮਾਨ ਨੂੰ ਕੀ ਜਵਾਬ ਦੋਗੇ? ਇੱਕ ਪਾਸੇ ਉਹ ਸਮਝੌਤਾ ਕਰ ਰਹੇ ਨੇ।
ਵੇਖੋ ਜੀ, ਹਾਈ ਕਮਾਂਡ ਜਿਹੜੀ ਸਾਡੀ ਆ, ਇਹ ਆਮ ਆਦਮੀ ਪਾਰਟੀ ਨਹੀਂ, ਇਹ ਬੀਜੇਪੀ ਨਹੀਂ। ਜੋ ਅਸੀਂ ਕਹਾਂਗੇ, ਜੋ ਸਾਡਾ ਵਰਕਰ ਜਾਂ ਇੱਥੋਂ ਦਾ ਬੰਦਾ ਉਹ ਗੱਲ ਕਰਨਗੇ, ਉਹਨਾਂ ਉਹ ਹੀ ਕੀਤਾ ਜਾਏਗਾ।
ਨਵਜੋਤ ਸਿੰਘ ਸਿੱਧੂ ਨੇ ਕਿਹਾ ਵੀ ਹਾਈ ਕਮਾਂਡ ਦਾ ਜਿਹੜਾ ਫੈਸਲਾ ਮੰਨਣਾ ਚਾਹੀਦਾ।
ਮੈਂ ਮੇਰੇ ਮੇਰੀ ਗੱਲ ਸੁਣੋ ਇੱਕ ਮਿੰਟ, ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ ਉਹ, ਕਿਉਂਕਿ ਮੈਂ ਨਾ ਉਹਨਾਂ ਨਾਲ ਮੇਰੀ ਕੋਈ ਗੱਲਬਾਤ ਆ ਤੇ ਨਾ ਹੀ ਮੈਂ ਉਹਨਾਂ ਬਾਰੇ ਕਦੀ ਕਮੈਂਟ ਕਰਾਂਗਾ।
ਬਦਲਾਖੋਰੀ ਤੇ ਬਦਲਾਖੋਰੀ ਤੇ ਕਿਉਂ ਅੱਗੇ ਰਣਨੀਤੀ ਕੀ ਬਣਾ ਰਹੇ ਹੋ ਸਰ? ਸੰਘਰਸ਼ ਕੋਈ ਲਿਖਿਆ ਜਾਵੇਗਾ ਜਿਸ ਤਰ੍ਹਾਂ sukhpal Khaira ਨੂੰ ਦੱਸਿਆ?
ਇਹ ਸੰਘਰਸ਼ ਹੀ ਆ ਜਿਹੜਾ ਅਸੀਂ ਕਰ ਰਹੇ ਹਾਂ।
ਇਸ ਸੰਘਰਸ਼ ਤੇ ਹੁਣ ਵੇਖੋ ਤੁਸੀਂ ਦੋ ਸਾਲ ਨਿਕਲ ਗਏ, ਢਾਈਆਂ ਸਾਲਾਂ ਬਾਅਦ ਵੇਖੋ ਕੀ ਬਣਦਾ।
ਰੰਧਾਵਾ ਸਾਹਿਬ, ਸ਼ਰਾਬ ਘੁਟਾਲੇ ਦੇ ਅਧੀਨ ਈਡੀ ਨੇ ਛਾਪਾ ਮਾਰਿਆ ਲੋਕ ਸਭਾ
ਉਹ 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 ਨਹੀਂ ਨਾ ਇਹਨਾਂ ਨੂੰ ਦਿਸਦਾ। ਇਹਨਾਂ ਦੇ ਦੋ ਮੰਤਰੀ ਅੰਦਰ ਬੈਠੇ ਨੇ, ਉਹਦੇ ਤੋਂ ਵੱਧ ਕੌਣ ਕਿਹੜਾ ਘੁਟਾਲਾ ਤੇ ਜਾਂ ਕੀ ਆ।
ਇੱਕ ਹੋਰ ਗ੍ਰਿਫਤਾਰੀ ਹੋ
ਅੱਜ ਅੱਜ ਐਮਪੀ ਦੇ ਉੱਤੇ ਅਸੀਂ ਫਿਰ ਉਹਦੇ ਤੇ ਅਗੇਂਸਟ ਇਸ ਚੀਜ਼ ਦੇ ਤੇ ਗਵਰਨਮੈਂਟ ਦੀਆਂ ਜਿਹੜੀਆਂ ਇਹੋ ਜਿਹੀਆਂ ਪਾਲਿਸੀਜ਼ ਨੇ, ਚਾਹੇ ਉਹ ਬੀਜੇਪੀ ਦੀਆਂ ਨੇ ਜਾਂ ਆਮ ਆਦਮੀ ਪਾਰਟੀ, ਦੋਨਾਂ ਦੀ ਮੈਂ ਨਿਖੇਧੀ ਕਰਦਾ ਕਿ ਇਹ ਜਿਹੜੀਆਂ ਬਦਲਾ ਲੋਕ ਭਾਵਨਾਵਾਂ ਨੇ, ਇਹਨਾਂ ਨੂੰ ਸਾਨੂੰ ਛੱਡਣਾ ਚਾਹੀਦਾ।
ਕਰਜ਼ਾ ਡੇ ਬਾਈ ਡੇ ਇਨਕਰੀਜ਼ ਹੋ ਰਿਹਾ, ਕਿਸ ਤਰ੍ਹਾਂ ਜੱਜ ਕਰਦੇ ਹੋ ਰੰਧਾਵਾ ਸਾਹਿਬ ਤੁਸੀਂ?
ਵੇਖੋ, ਮੈਂ ਕੱਲ੍ਹ ਪੜ੍ਹਿਆ ਇਹਦੇ 'ਚ ਬਹੁਤਾ ਤੇ ਨਹੀਂ ਮੈਂ ਦੇਖਿਆ, ਜਿਹੜਾ ਇਹਨਾਂ ਨੇ ਕਿਹਾ ਜੀ ਇੰਨੇ ਕਰੋੜ ਅਸੀਂ ਗੰਨੇ ਦੇ ਲਈ ਲੈ ਕੇ, ਇਹ ਕਰਜ਼ਾ ਲੈ ਕੇ ਗੰਨੇ ਦੇ ਪੈਸੇ ਲਾਉਣੇ ਸੀ। ਮੈਂ ਇਹਨੂੰ ਬੜੀ ਹੈਰਾਨਗੀ ਆ ਯਾਰ, ਮੈਂ ਵੀ ਪੰਜ ਸਾਲ ਰਹਿ ਗਿਆ ਗੰਨੇ ਦੇ, ਮੈਂ ਵੀ ਪੈਸੇ ਲਾਉਂਦਾ ਰਿਹਾ। ਕਦੀ ਤੁਸੀਂ ਵੇਖਿਆ ਸੀ ਕਿ ਸਰਕਾਰ ਨੇ ਕਰਜ਼ਾ ਲਿਆ ਤੇ ਗੰਨੇ ਦਾ ਰੇਟ ਲਾਇਆ? ਸਰਕਾਰ ਆਪ ਜਨਰੇਟ ਕਰਦੀ ਆ। ਇਹਦੇ 'ਚ ਜਦੋਂ ਕੋਈ ਕੰਮ ਨਾ ਹੋਵੇ, ਜਦੋਂ ਇਹੋ ਜਿਹੀਆਂ ਚੀਜ਼ਾਂ ਸੋਚਣ ਲੱਗ ਪੈਣੀਆਂ ਤੇ ਜਿਹੜੇ ਬੰਦਿਆਂ ਨੂੰ ਛੇ ਵਜੇ ਤੋਂ ਬਾਅਦ ਪਤਾ ਹੀ ਨਾ ਹੋਵੇ ਕਿ ਆਪਾਂ ਪੰਜਾਬ ਬਾਰੇ ਕੀ ਕਰਨਾ, ਇਹਦੇ ਲਈ ਬੜਾ ਸਿੰਸੀਅਰਲੀ ਔਰ ਸੀਰੀਅਸਲੀ ਇਹ ਸੋਚਣਾ ਪੈਣਾ। ਪੰਜਾਬ ਜਿਹੜੀਆਂ ਅਸੀਂ ਇਹੋ ਜਿਹੀਆਂ, ਮੈਨੂੰ ਤੇ ਇਹ ਇਹ ਲੱਗ ਰਿਹਾ ਕਿ ਮੈਂ ਰਾਜਸਥਾਨ 'ਚ ਹੀ ਮੈਂ ਗੱਲ ਕਰਦਾ ਕਿ ਪ੍ਰਧਾਨ ਮੰਤਰੀ ਸਾਹਿਬ ਜਦੋਂ ਰਾਜਸਥਾਨ 'ਚ ਆਉਂਦੇ ਨੇ, ਉਹ ਉਹ ਰਾਜਸਥਾਨ ਦੀ ਗੱਲ ਕਰਦੇ, ਨੈਸ਼ਨਲ ਲੈਵਲ ਦੀ ਗੱਲ ਨਹੀਂ ਕਰਦੇ। ਉਹ ਪ੍ਰਧਾਨ ਮੰਤਰੀ ਦੇ ਰੁਤਬੇ ਨੂੰ ਘਟਾ ਘਟਾ ਰਹੇ ਨੇ।
ਇੱਕ ਮਿੰਟ, ਮੈਂ ਚਲੋ
ਤੇ ਇੱਥੋਂ ਦਾ ਚੀਫ ਮਿਨਿਸਟਰ ਜਦੋਂ ਸਟੇਜ ਤੇ ਖਲੋ ਕੇ ਜੁਮਲੇਬਾਜ਼ੀ ਕਰਦਾ, ਯਾਰ ਤੁਸੀਂ ਤਾਂ ਵੈਸੇ ਸਵਾਲ ਵੀ ਨਹੀਂ ਪੁੱਛ ਸਕਦੇ, ਤੁਹਾਡੀ ਵੀ ਪ੍ਰੋਬਲਮ ਆ।
ਨਾ ਨਾ
ਨਾ ਨਹੀਂ ਨਹੀਂ ਇਹੋ ਜਿਹੀ ਗੱਲ ਨਹੀਂ ਕਿ ਕਹਿੰਦੇ ਪੁੱਛ ਕੇ ਵੇਖ ਲਿਓ ਤੁਹਾਨੂੰ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਚੀਫ ਮਿਨਿਸਟਰ ਔਰ ਪ੍ਰਾਈਮ ਮਿਨਿਸਟਰ ਦੀ ਜਿਹੜੀ ਸਟੇਟਸ ਆ, ਉਹ ਉਹ ਸਟੇਟਸ ਨੂੰ ਥੱਲੇ ਨਹੀਂ ਆਉਣ ਦੇਣਾ ਚਾਹੀਦਾ। ਔਰ ਜਦੋਂ ਆਪਾਂ ਲੈਕਚਰ ਕਰਦੇ ਹਾਂ, ਉਹ ਨਾ ਹੋਵੇ ਕਿ ਉਹਦਾ ਮਜ਼ਾਕ ਬਣੇ।
ਰੰਧਾਵਾ ਵੀ ਚੋਣਾਂ ਦਾ ਐਲਾਨ ਕਰਨਾ ਉਹ
ਕਮੇਟੀ ਦੀ ਚੋਣਾਂ ਦੇ ਸੰਬੰਧੀ ਜਿਹੜੀ
ਤਿਆਰੀ ਕਰ ਲਓ।
ਕਰੋ ਜੀ, ਤਿਆਰੀ ਕਰੋ ਜੀ। ਇਹਨੇ ਹੁਣ ਐਲਾਨ ਮੁੱਖ ਮੰਤਰੀ ਪੰਜਾਬ ਜੀ।
ਕੌਣ ਕਹਿ ਰਿਹਾ
ਇੱਕੀ ਅਕਤੂਬਰ ਤੱਕ ਜਿਹੜੇ ਜਾ- ਅਹ ਕੀਤੇ ਆ ਜੀ।
ਯਾਰ? ਕੁਝ ਵੀ ਹੋ ਜੇ, ਕੋਈ ਗੱਲ ਨਹੀਂ, ਇਹਦੇ ਤੋਂ ਵੱਡਾ ਗੁਰਸਿੱਖ ਕੋਈ ਹੈਗਾ ਪੰਜਾਬ ਵਿੱਚ?
ਮੁੱਦਾ।
ਨਹੀਂ, ਨਸ਼ੇ ਦਾ ਤੇ ਲੱਕ ਤੇ ਮੈਨੂੰ ਮੈਂ ਇਹਦੇ ਤੇ, ਪਰ ਇਹ ਜ਼ਰੂਰ ਹੋ ਗਿਆ ਕਿ ਹੋਮ ਡਿਲੀਵਰੀ ਪਹਿਲਾਂ ਨਾਲੋਂ ਵੱਡੀ ਹੋ ਗਈ ਹੈ। ਪਿੰਡਾਂ 'ਚ ਜਾ ਕੇ ਸ਼ਮਸ਼ਾਨ ਘਾਟ ਦੇਖੋ, ਪਿੰਡਾਂ 'ਚ ਜਿਹੜੇ ਕੋਈ ਪੁਰਾਣੇ ਖੂਹ ਪਏ ਨੇ ਉੱਥੇ ਜਾ ਕੇ ਦੇਖੋ, ਪਿੰਡਾਂ ਦੇ ਵਿੱਚ ਜਿਹੜੀਆਂ ਪਾਣੀ ਵਾਲੀਆਂ ਟੈਂਕੀਆਂ ਨੇ ਉੱਥੇ ਦੇਖੋ ਕਿ ਕਿਵੇਂ ਸਰਿੰਜਾਂ ਤੇ ਕਿਵੇਂ ਫੋਇਲ ਤੇ ਜਾਂ ਕੀ ਕੀ ਪਿਆ।
ਘੁਟਾਲੇ ਦੀਆਂ।
ਉਧਰ ਆ ਜਾਓ ਤੁਸੀਂ, ਤੁਸੀਂ ਤੁਸੀਂ ਉੱਧਰ ਆ ਜਾਓ, ਇੱਧਰ ਉੱਧਰ।
ਯਾਰ ਇੱਥੇ ਤੁਸੀਂ ਵੇਖਿਓ, ਮੈਂ ਤੁਹਾਨੂੰ ਤਾਂ ਹੀ ਕਿਹਾ ਕਿ ਤੁਸੀਂ ਸਾਲ ਡੇਢ ਸਾਲ ਵੇਟ ਕਰੋ, ਘੁਟਾਲੇ ਤੇ ਘੁਟਾਲਾ ਆਏਗਾ। ਜਿਹੜੇ ਕਹਿੰਦੇ ਕਿ ਅਸੀਂ ਯਾਰ ਇਮਾਨਦਾਰ ਤੇ ਸੁਣਿਆ ਸੀ, ਕਦੀ ਕੱਟੜ ਇਮਾਨਦਾਰ ਵੀ ਸੁਣੇ ਨੇ? ਇਹਦਾ ਹੀ ਮੈਨੂੰ ਤੁਸੀਂ ਜਵਾਬ ਦੇ ਦਿਓ ਕਿ ਇਮਾਨਦਾਰੀ ਤੇ ਹੁੰਦੀ ਹੈ, ਕੱਟੜ ਕੀ ਹੁੰਦੀ ਆ? ਕੱਟੜ ਵਾਸਤੇ ਉਹ ਵੀ ਮਾੜਾ ਹੁੰਦਾ। ਤੇ ਜੇ ਇਹਨਾਂ ਨੇ ਇੰਨੇ ਕੱਟੜ ਇਮਾਨਦਾਰ ਨੇ ਤੇ ਇਹਨਾਂ ਤੇ ਤੇ ਐਮਐਲਏ ਮੰਤਰੀ ਉਹਨਾਂ ਕਰਕੇ ਉਹਨਾਂ ਤੇ ਅੱਜ ਤੱਕ ਕਿਉਂ ਨਹੀਂ ਬੋਲੀ? ਕਿੱਥੇ ਗਿਆ ਸਿੰਗਲੇ ਦਾ ਕੇਸ? ਸੀਐਮ ਦੀ ਕੋਠੀ ਚੋਂ ਨਿਕਲਦੇ ਅਰੈਸਟ ਕਰ ਦਿੱਤਾ।
ਸੀ.ਐਮ ਨੇ ਆਪ ਹੀ ਕੀਤਾ, ਅਰੈਸਟ ਕਰਵਾਇਆ। ਆਪਣੀ ਕੋਠੀ ਚੋਂ ਨਿਕਲਿਆ ਮੇਰੇ ਕੋਲ। ਕਿੱਥੇ ਆ ਆਡੀਓ, ਕਿੱਥੇ ਵੀਡੀਓ? ਕਿਉਂ ਨਹੀਂ ਲੋਕਾਂ ਦੇ ਸਾਹਮਣੇ ਸਾਹਮਣੇ ਉਹਦੀ? ਸਰਾਰੀ ਦਾ ਕੇਸ ਕਿੱਥੇ ਗਿਆ? ਉਹ ਜਿਹੜਾ ਉੱਥੇ ਬੈਠਾ ਐਮਐਲਏ ਨੋਟ ਗਿਣਦਾ ਫੜਿਆ ਗਿਆ ਬਠਿੰਡੇ ਵਾਲਾ, ਕਿੱਥੇ ਗਏ? ਇਹ ਇੱਕ ਨਹੀਂ, ਇਹ ਹਜ਼ਾਰ, ਇਹ ਇਹਨਾਂ ਦੇ ਬਾਨਵੇਂ ਦੇ ਬਾਨਵੇਂ ਇਦਾਂ ਦੇ ਨਿਕਲਣਗੇ।